ਲਓ ਮਿੱਤਰੋ, ਆਪਾਂ ਹੀਰਿਆਂ ਦੀ ਖਾਣ ਲੱਗੇ ਆਏ ਹੋਏ ਆ। ਆਂਡੇ ਵਰਗੇ ਬੱਚੇ ਦਿੰਦੀ ਘੋੜੀ, ਸਪੋਰਟਲੈਸ ਬੱਚੇ ਦਿੰਦੀ ਆ, ਨੁਕਰੇ ਬੱਚੇ ਦਿੰਦੀ ਆ। ਇਹ ਇਹ ਉਮਰ ਹੈਗੀ ਆ ਸੱਤ ਸਾਲ, ਹਾਈਟ ਹੈਗੀ ਆ ਸੱਠ ਇੰਚ ਤੇ ਉੱਤੋਂ ਅੱਠਾਂ ਮਹੀਨਿਆਂ ਦੀ ਗੱਭਣ ਵੀ ਆ ਤੇ ਬਹੁਤ ਸੋਹਣੇ ਬੱਚੇ ਦਿੰਦੀ ਆ। ਅੱਠਾਂ ਮਹੀਨਿਆਂ ਦੀ ਗੱਭਣ ਹੈਗੀ ਆ ਇਹ। ਗੰਗਾ ਨਗਰ ਪਦਮਪੁਰਾ ਵਿੱਚ ਉਣੱਤਰ ਇੰਚ ਦਾ ਘੋੜਾ ਵਾ, ਗੁੰਦਾਸ ਘੋੜੇ ਦਾ ਬੱਚਾ ਵਾ ਚੇਤਕ, ਉਹਦੇ ਕੋਲ ਅੱਠਾਂ ਮਹੀਨਿਆਂ ਦੀ ਗੱਭਣ ਆ। ਅੱਠਾਂ ਮਹੀਨੇ ਗੱਭਣ ਆ, ਸਵਾਰੀ ਦੀ ਪਾਸ ਆ, ਵਾਲ ਭੋਰੀ ਦੀ ਵੀ ਸਾਫ਼ ਆ ਤੇ ਛੋਟੇ ਬੱਚੇ ਨੂੰ ਵੀ ਸਵਾਰੀ ਕਰਾਉਂਦੀ ਆ ਤੇ ਸਵਾਰੀ ਦੀ ਪੂਰੀ ਸਾਫ਼ ਆ ਤੇ ਬਹੁਤ ਸੋਹਣੀ ਘੋੜੀ ਆ ਤੇ ਖਰੀਦਣ ਲਈ ਕਰੋ ਸੰਪਰਕ।